ਨਲੂਏ ਤੋਂ ਪਹਿਲਾਂ ਇੱਕ
ਹੋਇਆ ਸੂਰਮਾ, ਉਹ ਫਿਰਦਾ ਮੰਗੋਲਾਂ ਦੇ ਬਾਰਡਰ ਲੰਘਦਾ।
ਆਹ ਕਿਹੜੀ ਨਵੀਂ ਗੱਲ ਕੱਢ ਮਾਰੀ ਵੀ ਨਲੂਏ ਤੋਂ ਵੱਡਾ ਕੌਣ ਹੋਇਆ, ਦੱਸੋ ਮੈਨੂੰ। ਤੁਸੀਂ ਇੱਕ ਜਾਫਰ ਖਾਨ ਲਿਆ ਕੇ ਖੜ੍ਹਾ ਕਰਤਾ ਸਾਡੇ ਵਿੱਚ, ਜਿਹਨੂੰ ਸਾਡੇ ਕੋਈ ਜਾਣਦਾ ਹੀ ਨਹੀਂ ਹੈਗਾ।
ਜ਼ਫਰ ਖਾਨ ਨੂੰ ਕੋਈ ਨਹੀਂ ਸੀ ਜਾਣਦਾ। ਹਰੀ ਸਿੰਘ ਨਲੂਏ ਨਾਲ ਤਾਂ ਹੀ ਕਿਹਾ, ਜਦੋਂ ਹਰੀ ਸਿੰਘ ਨਲੂਏ ਬਾਰੇ ਕੋਈ ਸ਼ੱਕ ਨਹੀਂ, ਬਹੁਤ ਵੱਡੀ ਪ੍ਰਾਪਤੀ ਹੈ, ਪਰ ਜ਼ਫਰ ਖਾਨ ਤੇ ਮੈਨੂੰ ਇੱਕ ਤਰ੍ਹਾਂ ਇਹ ਚੀਜ਼ ਹੋਈ ਵੀ ਯਾਰ ਇੱਕ ਹੀਰਾ ਲੁਕਿਆ ਰਹਿ ਗਿਆ ਕਿਤੇ। ਜਿਹੜਾ ਜਿਹੜਾ ਰੋਲ ਸਰਦਾਰ ਹਰੀ ਸਿੰਘ ਨਲੂਏ ਦਾ ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਨੂੰ ਉੱਪਰ ਚੱਕਣ ਤੱਕ ਹੈ, ਜਿਹੜੀ ਧਾਕ ਸਰਦਾਰ ਹਰੀ ਸਿੰਘ ਨਲੂਏ ਨੂੰ ਦੇਖ ਕੇ ਕਾਬਲ ਕੰਧਾਰ ਦੇ ਡਰਦੇ ਨੇ, ਮੁਹਾਵਰੇ ਬਣ ਚੁੱਕੇ ਨੇ ਵੀ ਹਰੀਆ ਰਾਂਗਲੇ, ਸੇਮ ਉਹੀ ਸਾਰੀਆਂ ਪੋਜੀਸ਼ਨਾਂ, ਸੇਮ ਉਹੀ ਸਾਰੀਆਂ ਘਟਨਾਵਾਂ ਜਿਹੜੀਆਂ ਜ਼ਫਰ ਖਾਨ ਦੇ ਇਤਿਹਾਸ ਦੇ ਵਿੱਚ ਪੜ੍ਹ ਸਕਦੇ ਆਪਾਂ। ਤੇ ਜ਼ਫਰ ਖਾਨ ਸੀ ਜਿਹੜਾ, ਇਹ ਮੈਂ ਤੁਹਾਨੂੰ ਦੱਸ ਦਿਆਂ ਵੀ ਦਿੱਲੀ ਸਲਤਨਤ ਨਾਲ ਸੰਬੰਧਿਤ ਸੀਗਾ। ਅਲਾਉਦੀਨ ਖਿਲਜੀ ਦੇ ਸਮੇਂ ਉਹਦਾ ਸੈਨਾਪਤੀ ਸੀ। ਅਲਾਉਦੀਨ ਖਿਲਜੀ ਐ ਕਹਿ ਸਕਦੇ ਆ ਵੀ ਉਹਦੇ ਕਰਕੇ ਵੱਡੇ ਵੱਡੇ ਹਮਲੇ, ਆਪਦੀ ਚੜ੍ਹਤ ਉਹਦੇ ਕਰਕੇ ਸੀ ਉਹਦੀ। 1299 ਈਸਵੀ ਦੀ ਗੱਲ ਹੈ ਜੀ ਇਹ। ਪਹਿਲਾਂ ਜਦੋਂ ਮੰਗੋਲਾਂ ਨੇ ਭਾਰਤ ਦੇ ਵਿੱਚ ਐਂਟਰ ਕੀਤਾ, ਇੰਨੀ ਬੇਦਰਦ, ਬੇਰਹਿਮ, ਜ਼ਾਲਮ ਕੌਮ ਸੀ, ਜਿਹਦਾ ਨਾਮ ਸੁਣ ਕੇ ਚੰਗੇ ਚੰਗੇ ਕਹਿੰਦੇ ਕਹਾਉਂਦੇ ਰਾਜੇ ਤਖਤ ਛੱਡ ਕੇ ਭੱਜ ਜਾਂਦੇ ਹੁੰਦੇ ਸੀ। ਜਦੋਂ ਅਸੀਂ ਉਹ ਸਾਰਾ ਮੰਜ਼ਰ ਆਪਣੀਆਂ ਅੱਖਾਂ ਦੇ ਸਾਹਮਣੇ ਦੇਖਦੇ ਹਾਂ, ਉਦੋਂ ਇੱਕ ਬੰਦਾ ਇਹੋ ਜਿਹਾ ਉਹਨਾਂ ਦੇ ਸਾਹਮਣੇ ਖੜ੍ਹਾ ਹੁੰਦਾ ਆ ਕੇ, ਜ਼ਫਰ ਖਾਨ ਜਿਹਨੂੰ ਕਹਿ ਦਿੰਦੇ ਆ। ਉਹ ਕਿੱਲੀ ਦੀ ਲੜਾਈ, ਦਿੱਲੀ ਲਾਗੇ ਕਿੱਲੀ ਪੈਂਦਾ, ਉੱਥੇ ਲੜਾਈ, 1000 ਸੈਨਿਕਾਂ ਨੂੰ ਲੈ ਕੇ ਕੁਤਲੁਗ ਖਾਨ ਨੂੰ ਜ਼ਖਮੀ ਕੀਤਾ ਕਿ ਸਾਰੀ ਦੀ ਸਾਰੀ ਮੰਗੋਲਾਂ ਦੀ ਫੌਜ ਲੈ ਕੇ ਵਾਪਸ ਭੱਜ ਗਿਆ ਸੀ। ਅੱਜ ਵੀ ਜ਼ਫਰ ਖਾਨ ਦੀ ਹਿੰਦੁਸਤਾਨ ਦੇ ਵਿੱਚ ਗੱਲ ਤੁਰਦੀ ਹੈ। ਜਿਹੜੇ ਚੰਗੇ ਇਤਿਹਾਸਕਾਰ ਨੇ, ਉਹ ਕਹਿੰਦੇ ਨੇ, ਤੇਰਾ ਧੰਨਵਾਦ ਜ਼ਫਰ ਖਾਨ, ਤੈਂ ਹਿੰਦੁਸਤਾਨ ਨੂੰ ਮੰਗੋਲਾਂ ਦੇ ਹਮਲਿਆਂ ਤੋਂ ਬਚਾਇਆ ਸੀ।